ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡੇ ਫੇਸਬੁੱਕ, YouTube channel Sadi Dharti Sade Lok channel ਤੇ। ਔਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੇ, ਲਾਈਕ ਕਮੈਂਟ ਕਰਕੇ ਨਾਲ ਚੈਨਲ ਨੂੰ ਸਬਸਕ੍ਰਾਈਬ ਔਰ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤਾਂ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ, ਜਿਹੜੇ ਤੁਹਾਡੇ ਅੰਕੜੇ ਆ ਜਾਂ ਜਿਹੜੇ ਇਲਾਕੇ ਦੇ ਵਿੱਚ ਜੋ ਵੀ ਕਾਰਜ ਚੱਲ ਰਹੇ ਉਸ ਨਾਲ ਸੰਬੰਧਿਤ ਤੁਹਾਡੇ ਨਾਲ ਜਾਣਕਾਰੀ ਲਗਾਤਾਰ ਸਾਂਝੀ ਹੁੰਦੀ ਰਹੇ। ਸੋ ਇਹ ਕਰੀਬ ਸਵੇਰ ਦੇ 9:25-30 ਮਿੰਟ ਹੋ ਗਏ ਆ, 2 ਸਤੰਬਰ 2025। ਸੋ ਪੌਂਗ ਡੈਮ ਦੀ ਆਪਾਂ ਗੱਲ ਕਰ ਲੈਂਦੇ ਆ। ਜਿਹੜੀ ਪੌਂਗ ਡੈਮ ਦੇ ਆਪਣੇ ਕੋਲੇ ਅੰਕੜੇ ਪਹੁੰਚੇ ਆ 2 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਹੈ। ਇਹਦਾ ਜਿਹੜਾ ਪਾਣੀ ਦਾ ਕੁੱਲ ਪੱਧਰ ਹੈ 1390.63 ਫੁੱਟ ਤੇ ਇਸ ਟਾਈਮ ਚੱਲ ਰਿਹਾ। ਤਾਂ ਇਹਦੇ 'ਚ ਪਾਣੀ ਜਿਹੜਾ ਆ ਰਿਹਾ 96,777 ਕਿਊਸਕ ਆ ਰਿਹਾ। ਜਿਹੜਾ ਇੱਥੋਂ ਪਾਣੀ ਛੱਡਿਆ ਜਾ ਰਿਹਾ, ਆਊਟਫਲੋ ਹੋ ਰਿਹਾ, ਉਹ 95,836 ਕਿਊਸਕ ਛੱਡਿਆ ਜਾ ਰਿਹਾ। ਭਾਖੜਾ ਡੈਮ ਦੇ ਵੀ ਆਪਣੇ ਕੋਲੇ ਜਿਹੜੇ ਅੰਕੜੇ ਆ ਉਹ 2 ਸਤੰਬਰ 2025 ਸਵੇਰੇ 6 ਵਜੇ ਦੇ ਆ। ਇਹਦਾ ਜਿਹੜਾ ਪੱਧਰ ਹੈ 1676.72 ਫੁੱਟ ਤੇ ਆ, ਜਿਹੜਾ ਕਿ ਕੱਲ੍ਹ ਨੂੰ ਕਰੀਬ 2 ਫੁੱਟ ਵਧਿਆ। ਜਿਹੜਾ ਇਹਦੇ 'ਚ ਪਾਣੀ ਆ ਰਿਹਾ 1,07,565 ਕਿਊਸਕ, ਜਿਹੜਾ ਪਾਣੀ ਛੱਡਿਆ ਜਾ ਰਿਹਾ 56,009 ਕਿਊਸਕ। ਹਰੀਕੇ ਹੈਡਵਰਕਸ ਦੀ ਗੱਲ ਕਰਦੇ ਹਾਂ ਤਾਂ 2 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ, ਜਿਹੜਾ ਪੌਂਡ ਲੈਵਲ 686.50 ਫੀਟ ਤੇ ਆ। ਤਾਂ ਇੱਥੇ ਜਿਹੜਾ ਪਾਣੀ ਪਹੁੰਚ ਰਿਹਾ 2,90,929 ਕਿਊਸਕ। ਜਿਹੜਾ ਇਹ ਪਾਣੀ ਪਹੁੰਚ ਰਿਹਾ ਕੱਲ੍ਹ ਨੂੰ ਕਰੀਬ 3000, ਕਰੀਬ 3-4 ਹਜ਼ਾਰ ਅਪਸਟ੍ਰੀਮ ਵਿੱਚ ਜ਼ਿਆਦਾ। ਔਰ ਫਿਰੋਜ਼ਪੁਰ ਫੀਡਰ ਦੀ ਜੇਕਰ ਗੱਲ ਕਰਦੇ ਹਾਂ ਤਾਂ 4930 ਕਿਊਸਕ। ਤਾਂ ਜਿਹੜਾ ਰਾਜਸਥਾਨ ਫੀਡਰ ਦੀ ਗੱਲ ਕਰਦੇ 11,791 ਕਿਊਸਕ ਤੇ ਮਹੂ ਕਨਾਲ ਦੇ ਵਿੱਚ 150 ਕਿਊਸਕ। ਜਿਹੜਾ ਡਾਊਨ ਸਟ੍ਰੀਮਿੰਗ ਕੀਤਾ ਜਾ ਰਿਹਾ, ਅਪ ਸਟ੍ਰੀਮਿੰਗ ਤੁਹਾਨੂੰ ਦੱਸ ਦਈਏ 2,90,929 ਔਰ ਡਾਊਨ ਸਟ੍ਰੀਮਿੰਗ ਜਿਹੜੀ ਕੱਲ੍ਹ 2,70,000 ਸੀ ਸ਼ਾਮ ਦੀ, ਤਾਂ ਹੁਣ ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 2 ਸਤੰਬਰ 2025 ਦੀ 2,74,058 ਕਿਊਸਕ। ਉਸ ਦੇ ਮੁਤਾਬਕ ਜਿਹੜਾ ਅਪ ਸਟ੍ਰੀਮਿੰਗ ਦੇ ਵਿੱਚ ਵੀ 4 ਕੁ ਹਜ਼ਾਰ ਪਾਣੀ ਵਧਿਆ ਤੇ ਡਾਊਨ ਸਟ੍ਰੀਮਿੰਗ ਹਰੀਕੇ ਹੈਡਵਰਕਸ ਤੋਂ ਵੀ 4 ਕੁ ਹਜ਼ਾਰ ਜਿਹੜਾ ਪਾਣੀ ਕਿਊਸਕ ਵਧਿਆ। ਸੋ ਇਹ ਰਿਪੋਰਟ ਸੀ ਡੈਮਾਂ ਨਾਲ ਸੰਬੰਧਿਤ। ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਨੇ, ਹੁਣ ਵੀ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ, ਹੁਣ ਵੀ ਕਿਣਮਿਣ ਹੋ ਰਹੀ ਹੈਗੀ ਜੇਕਰ ਫਿਰੋਜ਼ਪੁਰ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ। ਤੇ ਨਾਲ ਹੀ ਅਮਿਤ ਸ਼ਾਹ ਵੱਲੋਂ ਦਿੱਤੇ ਨਿਰਦੇਸ਼, ਪੰਜਾਬ 'ਚ ਆਉਣਗੀਆਂ ਕੇਂਦਰ ਦੀਆਂ ਟੀਮਾਂ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨੁਕਸਾਨ ਦਾ ਕਰਨਗੀਆਂ ਮੁਲਾਂਕਣ। ਹੁਣ ਦੇਖਦੇ ਹਾਂ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਕਿੰਨਾ ਕੁ ਆਪਣਾ ਪੱਖ ਰੱਖ ਪਾਉਂਦੀ ਹੈ, ਜਿਹੜੇ ਕਿਉਂਕਿ ਫਿਰੋਜ਼ਪੁਰ ਦੇ, ਆਪਣੇ ਪੰਜਾਬ ਦੇ ਕਰੀਬ 8-10 ਜਿਹੜੇ ਜ਼ਿਲ੍ਹੇ ਪ੍ਰਭਾਵਿਤ, ਵੱਡੇ ਪੱਧਰ ਤੇ ਪ੍ਰਭਾਵਿਤ ਹੈਗੇ ਆ। ਔਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਕਿੰਨਾ ਕੁ ਸਪੈਸ਼ਲ ਪੈਕੇਜ ਲੈ ਪਾਉਂਦੀ ਜਾਂ ਕੇਂਦਰ ਸਰਕਾਰ ਬਣਦੇ ਜਿਹੜਾ ਆਪਣਾ ਯੋਗਦਾਨ ਪਾਉਂਦੀ ਕਿ ਨਹੀਂ ਪਾਉਂਦੀ। ਸੋ ਵੱਡੀ ਗੱਲਬਾਤ ਹੈਗੀ ਆ। ਸੋ ਲਗਾਤਾਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ, ਇਨਫੋਰਮੇਸ਼ਨ ਦਿੰਦੇ ਰਹਾਂਗੇ। ਪੰਜਾਬ ਵਾਲੇ ਖਤਰਨਾਕ ਖਾਮੋਸ਼ ਸਾਇਲੈਂਟ ਬੰਬ ਜਿਨ੍ਹਾਂ ਨੂੰ ਸਿਰਫ ਪੰਜਾਬ ਦੀ ਬਰਬਾਦੀ ਲਈ ਵਰਤਿਆ ਜਾਂਦਾ। ਅਸੀਂ ਡੈਮਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਡੈਮ ਨੇ, ਜਿਹੜਾ ਇਹ ਪਾਣੀ ਹੈ, ਹੜ੍ਹਾਂ ਦਾ ਪਾਣੀ ਹੈ, ਉਹਨਾਂ ਨੂੰ ਸਿਰਫ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਵਰਤਿਆ ਜਾਂਦਾ। ਜਿਹੜੇ ਡੈਮ ਨੇ, ਤਿੰਨੇ ਡੈਮ, ਭਾਵੇਂ ਥੀਨ ਡੈਮ ਹੈ, ਭਾਵੇਂ ਉਹ ਆਪਣਾ ਭਾਖੜਾ ਡੈਮ ਹੈ, ਭਾਵੇਂ ਉਹ ਆਪਣਾ ਭਾਖੜਾ ਡੈਮ ਹੈ। ਸੋ ਇਹਨਾਂ ਦੀ ਜਿਹੜਾ ਪਾਣੀ ਤਾਂ ਸਾਰੀਆਂ ਜਿਹੜਾ ਸਟੇਟਾਂ ਨੂੰ ਚਾਹੀਦਾ ਜਿਹੜਾ ਦਾ, ਪਰ ਪਾਣੀ, ਹੜ੍ਹਾਂ ਦਾ ਪਾਣੀ ਸਿਰਫ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਵਰਤਿਆ ਜਾਂਦਾ। ਸੋ ਆਪਾਂ ਨੂੰ ਸੋਚਣਾ ਪਊਗਾ ਕਿ ਆਖਰ ਜਦੋਂ ਮਦਦ ਆਪਾਂ ਆਪਣੀ ਖੁਦ ਕਰਨੀ, ਹੁਣ ਵੱਡੇ ਪੱਧਰ ਤੇ ਸਾਡੇ ਸਮਾਜ ਸੇਵੀ, NGO, ਸਾਡੇ NRI ਵੀਰ, ਸਾਡੀਆਂ ਜਿਹੜੇ ਖਾਲਸਾ ਏਡ, ਦੂਜੀਆਂ ਸੰਸਥਾਵਾਂ, ਯੂਨਾਈਟਿਡ ਸਟੇਟ ਜਾਂ ਹੋਰ ਬਹੁਤ ਸਾਰੀਆਂ, ਪ੍ਰਭ ਆਸਰਾ ਸਾਡੇ ਕਰ ਰਹੀ ਆ, ਬਹੁਤ ਸਾਰੀਆਂ ਸੰਸਥਾਵਾਂ ਜਿਹੜਾ ਸਾਡੇ ਵੱਡੇ ਪੱਧਰ ਤੇ ਮਦਦ ਕਰ ਰਹੀਆਂ, ਅਸੀਂ ਆਪਣੀ ਮਦਦ ਖੁਦ ਵੀ ਕਰ ਰਹੇ ਹਾਂ। ਸੋ ਸਾਨੂੰ ਸੋਚਣਾ ਪਊਗਾ ਕਿ ਸਾਡੀਆਂ ਸਰਕਾਰਾਂ ਅਸੀਂ ਚੁਣਦੇ ਹਾਂ, ਕਾਹਦੇ ਵਾਸਤੇ ਚੁਣਦੇ ਹਾਂ? ਸੈਂਟਰ ਸਰਕਾਰ ਦਾ, ਕੇਂਦਰ ਸਰਕਾਰ ਦਾ ਹਾਲੇ ਤੱਕ ਵੱਡਾ ਐਲਾਨ ਨਹੀਂ ਹੋਇਆ ਔਰ ਵੱਡੇ ਪੱਧਰ ਤੇ ਰਾਹਤ ਨਹੀਂ ਪਹੁੰਚੀ। ਹਾਲੇ ਤੱਕ ਕਾਂਗਰਸ ਸਰਕਾਰ ਵੀ ਸਿਰਫ ਵਾਅਦਿਆਂ ਤੱਕ ਹੀ ਹੈ, ਆਪਣਾ ਕਰ ਰਹੀ ਹੈ, ਉੱਥੇ ਆਉਣ ਤੱਕ, ਵਿਜ਼ਿਟ ਕਰਨ ਤੱਕ ਹੀ। ਮੌਜੂਦਾ ਸਰਕਾਰ ਦੇ ਵੀ ਇਹ ਹਾਲਾਤ ਨੇ। ਸੋ ਦੇਖਣਾ ਪਊਗਾ ਕਿ ਇਸ ਮੁਸੀਬਤ ਦੀ ਘੜੀ ਵਿੱਚ ਜੇਕਰ ਆਪਾਂ ਆਪਣਿਆਂ ਦੀ ਬਾਂਹ ਫੜਨੀ ਹੈ ਤੇ ਫਿਰ ਸਰਕਾਰਾਂ ਕਿਸ ਵਾਸਤੇ ਹੁੰਦੀਆਂ ਨੇ? ਸਰਕਾਰਾਂ ਵੱਡੇ ਰੂਪ 'ਚ ਜਿਹੜਾ ਟੈਕਸ ਲੈਂਦੀਆਂ, ਉਹ ਫਿਰ ਟੈਕਸਾਂ ਦਾ ਅਸੀਂ ਕਰਨਾ ਕੀ? ਫਿਰ ਉਹ ਕਿਤੇ ਨਾ ਕਿਤੇ ਸਾਨੂੰ ਸੋਚਣਾ ਪਊਗਾ, ਵੱਡਾ ਸਵਾਲ ਹੈ। ਸੋ ਇਹ ਸੀ ਸਾਡੇ ਅੱਜ ਦੀ ਖਾਸ ਰਿਪੋਰਟ ਪੌਂਗ ਡੈਮ ਦੀ, ਆਪਣਾ ਪੌਂਗ ਡੈਮ ਦੀ, ਭਾਖੜਾ ਡੈਮ ਦੀ ਤੇ ਬਿਆਸ ਤੋਂ ਤੇ ਅੱਗੇ ਸਤਲੁਜ 'ਚ ਆ ਰਹੇ ਪਾਣੀ ਹਰੀਕੇ ਹੈੱਡਵਰਕਸ ਦੀ ਰਿਪੋਰਟ। ਸੋ ਜਲਦ ਤੁਹਾਡੇ ਨਾਲ ਇਹ ਵੀਡੀਓ ਅਪਲੋਡ ਕਰਦੇ ਹਾਂ। ਇਹ ਕਰੀਬ 9:30 ਮਿੰਟ ਹੋ ਗਏ ਆ, 2 ਸਤੰਬਰ 2025। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।